Satinder Sartaaj ਦੇ ਸ਼ੋਅ ਦੇ ਵਿੱਚ ਅਚਾਨਕ ਜ਼ਬਰਦਸਤ ਹੰਗਾਮਾ ਹੋਣਾ ਸ਼ੁਰੂ ਹੋ ਜਾਂਦਾ ਹੈ, ਜਿਸ ਨੂੰ ਲੈ ਕੇ ਕਈ ਲੋਕਾਂ ਦੇ ਵਿੱਚ ਭਾਜੜਾਂ ਪੈ ਜਾਂਦੀਆਂ ਨੇ। ਪੁਲਿਸ ਤੇ ਦਰਸ਼ਕਾਂ ਦੇ ਵਿਚਕਾਰ ਵੀ ਧੱਕਾ ਮੁੱਕੀ ਹੁੰਦੀ ਹੈ, ਗਾਲੀ ਗਲੋਚ ਕੱਢੀ ਜਾਂਦੀ ਹੈ, ਜਿਸ ਦੀ ਕਿ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ, ਜੋ ਕਿ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਦੱਸਦੇ ਕਿ Satinder Sartaaj ਦਾ ਸ਼ੋਅ ਜੋ ਕਿ ਲੁਧਿਆਣਾ ਦੇ ਵਿੱਚ ਰੱਖਿਆ ਗਿਆ ਹੈ ਤੇ ਇਸ ਦੌਰਾਨ ਉੱਥੇ ਦਰਸ਼ਕਾਂ ਤੇ ਪੁਲਿਸ ਦੇ ਵਿਚਕਾਰ ਧੱਕਾ ਮੁੱਕੀ ਹੋਈ ਹੈ। ਦੱਸਦੇ ਕਿ ਪੰਜਾਬ ਦੇ ਲੁਧਿਆਣਾ ਦੇ ਵਿੱਚ ਪੀ ਏ ਯੂ ਵਿਖੇ ਹੋਏ ਸਰਸ ਮੇਲੇ ਦੇ ਵਿੱਚ ਕਾਨੂੰਨ ਵਿਵਸਥਾ ਅਤੇ ਪ੍ਰਸ਼ਾਸਨਿਕ ਪ੍ਰਕਿਰਿਆ ਬੁਰੀ ਤਰ੍ਹਾਂ ਵਿਗੜ ਗਈ ਹੈ। ਬੀਤੀ ਰਾਤ ਜੋ ਕਿ Satinder Sartaaj ਦੇ ਸ਼ੋਅ ਨੂੰ ਦੇਖਣ ਆਏ ਕਾਫੀ ਸਾਰੇ ਲੋਕਾਂ ਨੇ ਸਰਕਾਰੀ ਪ੍ਰਾਪਰਟੀ ਦੀ ਭੰਨਤੋੜ ਕੀਤੀ ਹੈ। ਲੋਕ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਉੱਤੇ ਚੜ੍ਹ ਗਏ ਅਤੇ ਮੇਲੇ ਦੇ ਵਿੱਚ ਕੁਰਸੀਆਂ ਵੀ ਤੋੜ ਦਿੱਤੀਆਂ। ਕਾਨੂੰਨ ਵਿਵਸਥਾ ਦੀ ਬੁਰੀ ਤਰ੍ਹਾਂ ਧੱਜੀਆਂ ਉਡਾਈ ਗਈ ਹੈਗੀ ਹੈ। ਇਸ ਦੇ ਨਾਲ ਹੀ ਇੱਕ ਵਿਅਕਤੀ ਦੀ ਥਾਣਾ ਡਿਵੀਜ਼ਨ ਨੰਬਰ ਚਾਰ ਦੇ ਐਸਐਚਓ ਗਗਨਦੀਪ ਦੇ ਨਾਲ ਵੀ ਝੜਪ ਹੋ ਗਈ, ਧੱਕਾ ਮੁੱਕੀ ਹੋਈ ਹੈ ਤੇ ਪੁਲਿਸ ਅਧਿਕਾਰੀ ਦੇ ਦੇ ਨਾਲ ਸ਼ੋਅ ਵੇਖਣ ਆਏ ਦਰਸ਼ਕਾਂ ਦੇ ਵਿਚਾਲੇ ਹੱਥੋਂ ਪਾਈ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈਗਾ ਕਿ ਆਦਮੀ ਸਰਤਾਜ ਦੇ ਸ਼ੋਅ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਦਾ ਹੈ, ਪਰ ਅਧਿਕਾਰੀ ਦੁਆਰਾ ਉਸ ਨੂੰ ਰੋਕਿਆ ਜਾਂਦਾ ਹੈ। ਉਹ ਦਾਅਵਾ ਕਰਦਾ ਹੈਗਾ ਕਿ ਉਸ ਦੀ ਪਤਨੀ ਸ਼ੋਅ ਦੇ ਅੰਦਰ ਹੈ ਅਤੇ ਉਸ ਨੂੰ ਆਪਣੇ ਨਾਲ ਲੈ ਕੇ ਨਿਕਲਣਾ ਹੈ, ਜਿਸ ਕਾਰਨ ਐਸਐਚਓ ਦੇ ਨਾਲ ਕਾਫੀ ਬਹਿਸ ਤੇ ਝਗੜਾ ਹੋਇਆ। ਦੱਸ ਦਈਏ ਕਿ ਆਦਮੀ ਨੇ ਜੋ ਕਿ ਅਧਿਕਾਰੀ ਨੂੰ ਕਿਹਾ ਹੈਗਾ ਕਿ ਤੇਰੀਆਂ ਫੀਤੀਆਂ ਮੈਂ ਲਾ ਕੇ ਰਹਾਂਗਾ, ਤਾਂ ਗਾਲੀ ਗਲੋਚ ਵੀ ਹੋਈ ਹੈ। ਮੇਲੇ ਦੇ ਵਿੱਚ ਇਸ ਤਰ੍ਹਾਂ ਦੇ ਪੁਲਿਸ ਅਤੇ ਲੋਕਾਂ ਦੇ ਵਿਚਕਾਰ ਅਜਿਹੇ ਟਕਰਾਅ ਪ੍ਰਸ਼ਾਸਨਿਕ ਪ੍ਰਬੰਧਨ ਨੂੰ ਕਾ ਜੋ ਕਿ ਬੇਨਕਾਬ ਕਰਦੇ ਨੇ। ਤਾਂ ਸਿੱਟੇ ਦੇ ਵਜੋਂ ਇਸ ਮੇਲੇ ਦੇ ਸਟਾਲ ਸਿਹਤ ਵਿਭਾਗ ਦੇ ਦਿਸ਼ਾ ਨਿਰਦੇਸ਼ਾਂ ਦੀ ਵੀ ਸ਼ਰੇਆਮ ਉਲੰਘਣਾ ਕਰ ਰਹੇ ਨੇ। ਡਿਪਟੀ ਕਮਿਸ਼ਨਰ ਸਮੇਤ ਖੁਦ ਸੈਂਕੜੇ ਵੀਆਈਪੀ ਰੋਜ਼ਾਨਾ ਮੇਲੇ ਦੇ ਵਿੱਚ ਸ਼ੋਅ ਦੇਖਣ ਅਤੇ ਦੌਰਾ ਕਰਨ ਆਉਂਦੇ ਨੇ, ਪਰ ਕੋਈ ਵੀ ਅਧਿਕਾਰੀ ਭਰੋਸੇ ਜਾਂ ਫਿਰ ਪਰੋਸੇ ਜਾ ਰਹੇ ਖਾਣੇ ਦੀ ਨਿਗਰਾਨੀ ਨਹੀਂ ਕਰ ਰਿਹਾ। ਸਾਰੇ ਸਟਾਲ ਬਿਨਾਂ ਜੋ ਕਿ ਦਸਤਾਨਿਆਂ ਜਾਂ ਫਿਰ ਟੋਪੀਆਂ ਪਹਿਨ ਕੇ ਪਹਿਨੇ ਹੋਏ ਸਮਾਨ ਵੇਚ ਰਹੇ ਨੇ ਤੇ ਇਸ ਤਰੀਕੇ ਦੇ ਨਾਲ ਸਿਹਤ ਵਿਭਾਗ ਕਹਿ ਸਕਦੇ ਹਾਂ ਇਸ ਉੱਤੇ ਨਜ਼ਰ ਵੀ ਰੱਖ ਰਹੀ ਹੈ, ਪਰ ਕਿਤੇ ਨਾ ਕਿਤੇ ਸ਼ਰੇਆਮ ਸਿਹਤ ਵਿਭਾਗ ਦੇ ਦਿਸ਼ਾ ਨਿਰਦੇਸ਼ਾਂ ਦੀ ਵੀ ਉਲੰਘਣਾ ਹੋ ਰਹੀ ਹੈ। ਤਾਂ ਸਰਸ ਮੇਲੇ ਦੇ ਵਿੱਚ ਪਾਰਕਿੰਗ ਪ੍ਰਣਾਲੀ ਵੀ ਗੱਲ ਕੀਤੀ ਜਾਵੇ ਤਾਂ ਉਹ ਵੀ ਖਰਾਬ ਦਿਖਾਈ ਦਿੱਤੀ ਹੈ। ਨਿਰਧਾਰਤ ਪਾਰਕਿੰਗ ਖੇਤਰਾਂ ਦੇ ਵਿੱਚ ਪਾਰਕਿੰਗ ਕਰਨ ਦੀ ਬਜਾਏ ਲੋਕ ਆਪਣੇ ਵਾਹਨ ਸੜਕ ਦੇ ਵਿਚਕਾਰ ਪਾਰਕ ਕਰ ਰਹੇ ਨੇ ਤੇ ਇਸੇ ਤਰ੍ਹਾਂ ਸ਼ਹਿਰ ਦੇ ਪ੍ਰਮੁੱਖ ਸਿਆਸਤਦਾਨ ਸੜਕ ਦੇ ਵਿਚਕਾਰ ਆਪਣੇ ਵਾਹਨ ਪਾਰਕ ਕਰਕੇ ਸਰਸ ਮੇਲੇ ਦਾ ਆਨੰਦ ਮਾਣ ਰਹੇ ਨੇ। ਟ੍ਰੈਫਿਕ ਪੁਲਿਸ ਨੇ ਸਰਸ ਮੇਲੇ ਦੇ ਲਈ ਕੋਈ ਠੋਸ ਟ੍ਰੈਫਿਕ ਯੋਜਨਾ ਨਹੀਂ ਬਣਾਈ ਹੈ। ਫਿਰੋਜ਼ਪੁਰ ਦੇ ਵਿੱਚ ਸਰਤਾਜ ਸ਼ੋਅ ਨੇ ਟ੍ਰੈਫਿਕ ਜਾਮ ਵੀ ਕਰ ਦਿੱਤਾ ਹੈ। ਤਾਂ ਵੱਡੀ ਅਪਡੇਟ ਕਹਿ ਸਕਦੇ ਹਾਂ ਇਸ ਨੂੰ, ਜਿੱਥੇ ਪੰਜਾਬ ਦੇ ਲੁਧਿਆਣਾ ਦੇ ਵਿੱਚ ਪੀਯੂ ਦੇ ਵਿੱਚ ਸਰਸ ਮੇਲੇ ਦੌਰਾਨ ਜੋ ਕਿ Satinder Sartaaj ਦਾ ਸ਼ੋਅ ਹੋ ਰਿਹਾ ਸੀਗਾ ਤੇ ਇਸ ਦੌਰਾਨ ਸ਼ੋਅ ਦੇ ਵਿੱਚ ਆਏ ਲੋਕਾਂ ਅਤੇ ਪੁਲਿਸ ਦੇ ਵਿਚਕਾਰ ਕਾਫੀ ਜੋ ਕਿ ਧੱਕਾ ਮੁੱਕੀ ਹੋਈ ਹੈ, ਗਾਲੀ ਗਲੋਚ ਵੀ ਹੋਈ ਹੈ। ਇੱਕ ਵਾਰ ਤੁਸੀਂ ਵੀ ਦੇਖੋ ਇਹ ਵੀਡੀਓ।
ਬਾਹਰ ਕੱਢ ਨੂੰ ਕਮਾਂਡੋ। ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਵਾਈਫ ਆ ਯਾਰ, ਤੂੰ ਤੇਰੀ ਫੀਤੀ ਨਾ ਲੁਹਾਈ, ਮੇਰਾ ਨਾਮ ਵਟਾ..!! ਸਿਆਣੇ ਬੜੋ ਬੜੀ ਬਾਈ ਲੱਗਦਾ ਇੱਥੇ ਜਵਾਬ ਦੇ ਕੀ ਹੈ? ਡਾਕਟਰ ਦਾ ਚਾਰ ਨੰਬਰ ਦਾ। ਦੋ ਮਿੰਟ ਬੀਬੀ ਸੈੱਟ ਕਰ ਦੋ, ਬੀਬੀ ਦਾ ਸੈੱਟ ਕਰ ਲੈ।